ਸੰਗਰੂਰ ਦੇ ਮਾਤਾ ਮਹਾਕਾਲੀ ਦੇਵੀ ਦੇ ਮੰਦਿਰ ਵਿੱਚ ਰੋਸ਼ਨ ਪ੍ਰਿੰਸ ਉੱਚੇ ਕਲਾਕਾਰ ਪਹੁੰਚੇ। ਉਹਨਾਂ ਨੇ ਕਿਹਾ ਕਿ ਬਾਲਾ ਜੀ ਦਾ ਜੋ ਜਨਮ ਉਤਸਵ ਮਨਾਇਆ ਜਾ ਰਿਹਾ ਹੈ, ਉਸ ਵਿੱਚ ਮੇਰਾ ਵੀ ਗੁਣਗਾਨ ਕਰਨ ਦੀ ਸੇਵਾ ਮੈਨੂੰ ਮਿਲੀ ਹੈ। ਮੈਨੂੰ ਜੋ ਸੇਵਾ ਮਿਲੀ ਹੈ, ਮੈਂ ਉਸ ਨੂੰ ਬਾਖੂਬੀ ਨਿਭਾਵਾਂਗਾ ਤੇ ਮੈਂ ਆਪਣੇ ਆਪ ਨੂੰ ਵਡਭਾਗੀ ਸਮਝਦਾ ਹਾਂ ਕਿ ਮੈਨੂੰ ਇਹ ਸੇਵਾ ਦਾ ਮੌਕਾ ਮਿਲਿਆ ਹੈ। ਉਹਨਾਂ ਨੇ ਕਿਹਾ ਕਿ ਮਾਤਾ ਮਹਾਕਾਲੀ ਜੀ ਦੇ ਦਰਬਾਰ ਤੇ ਨਤਮਸਤਕ ਹੋ ਕੇ ਫਿਰ ਅੱਗੇ ਜਾਵਾਂਗਾ ਅਤੇ ਕਿਹਾ ਕਿ ਸਾਰੇ ਭਗਤਾਂ ਨੂੰ ਬਹੁਤ ਹੀ ਜ਼ਿਆਦਾ ਉਤਸ਼ਾਹ ਵਿੱਚ ਆਉਣਾ ਚਾਹੀਦਾ ਹੈ ਅਤੇ ਆਪਣਾ ਜਮਨ ਜਨਮ ਸਫਲ ਕਰਨ ਲਈ ਦਰ ਉੱਤੇ ਆ ਕੇ ਮਾਤਾ ਦੇ ਗੁਣਗਾਨ ਵਿੱਚ ਵੱਧ ਤੋਂ ਵੱਧ ਸਮਾਂ ਬਿਤਾਉਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਲੋਕਾਂ ਦਾ ਵਧੀਆ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਇਸ ਸੰਬੰਧ ਵਿੱਚ ਜਦੋਂ ਮਾਤਾ ਮਹਾਕਾਲੀ ਮੰਦਿਰ ਦੇ ਮੇਨ ਪੁਜਾਰੀ ਰਵੀ ਜੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅੱਜ ਮਾਤਾ ਮਹਾਕਾਲੀ ਦੇਵੀ ਜੀ ਦੇ ਦਰਬਾਰ ਵਿੱਚ ਬਹੁਤ ਹੀ ਵੱਡਾ ਵਿਸ਼ਾਲ ਜਾਗਰਣ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਰੋਸ਼ਨ ਪ੍ਰਿੰਸ ਜਾਗਰਣ ਵਿੱਚ ਮੁੱਖ ਮਹਿਮਾਨ ਅਤੇ ਗਵੱਈਏ ਦੇ ਤੌਰ ਤੇ ਪਹੁੰਚ ਰਹੇ ਹਨ। ਭਗਤਾਂ ਦਾ ਵੀ ਵੱਡਾ ਹਜੂਮ ਵੇਖਣ ਨੂੰ ਮਿਲ ਰਿਹਾ ਹੈ। ਕੀ ਹੈ ਪੂਰੀ ਰਿਪੋਰਟ, ਆਓ ਤੁਹਾਨੂੰ ਦਿਖਾਉਂਦੇ ਹਾਂ ਜਾਗਰਣ ਦੀਆਂ ਕੁਝ ਤਸਵੀਰਾਂ ਪੱਤਰਕਾਰ ਜਤਿੰਦਰਪਾਲ ਲੋਟੇ ਦੀ ਰਿਪੋਰਟ ਰਾਹੀਂ।
ਕੋਰਸ ਦਿਓ ਜ਼ਰਾ, ਕੋਰਸ ਇਨ ਇਅਰਸ ਦੇ ਵਿੱਚ। ਸੰਗਰੂਰ ਵਾਲਿਆਂ ਨੇ।
ਪ੍ਰਿੰਸ ਜੀ, ਅੱਜ ਮਾਤਾ ਮਹਾਕਾਲੀ ਦੇਵੀ ਦੇ ਮੰਦਿਰ ਦੇ ਵਿੱਚ ਜਗਰਾਤੇ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਲੱਗਾ?
ਸਾਰਿਆਂ ਤੋਂ ਪਹਿਲਾਂ ਤਾਂ ਜੀ ਸਾਰੇ ਭਗਤਾਂ ਨੂੰ ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ ਮਹਾਰਾਜ। ਬਾਲਾ ਜੀ ਮਹਾਰਾਜ ਦਾ ਜਨਮ ਉਤਸਵ ਜਿਹੜਾ ਉਹ ਕੱਲ੍ਹ ਨੂੰ ਹੈ, ਆ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਔਰ ਅੱਜ ਸੰਗਰੂਰ ਦੇ ਵਿੱਚ ਮੇਰੀ ਡਿਊਟੀ ਲੱਗੀ ਹੈ ਮਹਾਰਾਜ ਦਾ ਗੁਣਗਾਨ ਕਰਨ ਵਾਸਤੇ ਔਰ ਮੇਰੀ ਖੁਸ਼ਕਿਸਮਤੀ ਮਾਂ ਕਾਲੀ ਦੇ ਦਰਬਾਰ ਦੇ ਵਿੱਚ ਅੱਜ ਨਤਮਸਤਕ ਹੋ ਕੇ ਮੈਂ ਸਟੇਜ ਦੇ ਉੱਤੇ ਜਾਊਂਗਾ ਔਰ ਬਹੁਤ ਸਾਰਾ ਚਾਅ ਹੈ, ਬਹੁਤ ਉਲਾਸ ਹੈ ਸਾਰੇ ਭਗਤਾਂ ਨੂੰ, ਸਾਰਿਆਂ ਨੂੰ ਅ, ਮੇਰੇ ਵੱਲੋਂ ਬਹੁਤ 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 ਮੁਬਾਰਕ।
ਦੇਖਿਆ ਸੀਗਾ ਲਾਈਵ ਫੋਟੋ ਤੁਹਾਡੇ ਵੱਲੋਂ ਜ਼ਰੂਰ ਪਾਈ ਗਈ ਸੀ ਕਿ ਸੜਕਾਂ ਦੇ ਪੂਰੇ ਸਕਿਉਰਿਟੀ ਦੀ ਪੰਜਾਬ ਵਿੱਚ ਇੱਥੇ ਪਹੁੰਚੇ ਹੋ।
ਹਾਂਜੀ, ਦੇਖੋ, ਅ, ਸਾਡਾ ਉਤਸਵ ਹੈ, ਸਾਨੂੰ ਜਾਨ ਤੋਂ ਪਿਆਰਾ ਹੈ ਔਰ ਸਾਰੇ ਭਗਤ ਵੀ, ਮੈਂ ਹੁਣ ਜਿਵੇਂ ਬਾਹਰੋਂ ਆਇਆ ਤਾਂ ਦਿਖ ਰਿਹਾ ਸਾਰਾ ਚਾਅ ਉਲਾਸ ਸਾਰਿਆਂ ਦੇ ਅੰਦਰ ਦਿਖ ਰਿਹਾ। ਮਹਾਰਾਜ ਨੂੰ ਪਿਆਰ ਕਰਨ ਵਾਲੇ ਸਾਰੇ ਭਗਤ ਦੂਰੋਂ ਦੂਰੋਂ ਅ, ਅੱਜ ਇੱਥੇ ਆਪਣੀ ਤਸ਼ਰੀਫ ਫਰਮਾ ਹੋਏ ਆ, ਪਹੁੰਚੇ ਆ ਇੱਥੇ ਆਪਣਾ ਅ, ਗੁਣਗਾਨ ਕਰਨ ਵਾਸਤੇ, ਆਸ਼ੀਰਵਾਦ ਲੈਣ ਵਾਸਤੇ ਮਹਾਰਾਜ ਦਾ।
ਭਗਤਾਂ ਦਾ ਹਜੂਮ ਲੱਗਿਆ ਹੈ, ਕਿਸ ਰੋਸ਼ਨ ਪ੍ਰਿੰਸ ਨੂੰ ਦੇਖਣ ਵਾਸਤੇ ਵੀ ਆਏ ਨੇ, ਸੰਤ
ਨਹੀਂ, ਮੈਂ ਮੇਰੀ ਕੀ ਔਕਾਤ ਹੈ ਜੀ? ਮੈਂ ਤਾਂ ਮੈਂ ਤਾਂ ਮੰਦਿਰ ਦਾ ਸੇਵਾਦਾਰ ਹਾਂ, ਮੈਂ ਮਹਾਰਾਜ ਦਾ ਸੇਵਾਦਾਰ ਹਾਂ। ਮੇਰੀ ਕੋਈ ਔਕਾਤ ਨਹੀਂ ਹੈ, ਤਾਂ ਮਹਾਰਾਜ ਜੀ ਕਰਕੇ ਇਕੱਠੇ ਹੋਏ ਸਾਰੇ। ਜੈ ਮਾਤਾ।
ਜੈ ਮਾਤਾ ਦੀ ਪੰਡਿਤ ਜੀ।
जय माता दी।
ਕਿਸ ਤਰ੍ਹਾਂ ਦੇਖ ਰਹੇ ਹੋ, ਅੱਜ ਵਿਸ਼ਾਲ ਜਾਗਰਣ ਹੋਣ ਜਾ ਰਿਹਾ, ਰੋਸ਼ਨ ਪ੍ਰਿੰਸ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ?
ये आज मैं महाकाली माता मंदिर के प्रांगण में खड़ा हूँ। मैं यहाँ का मुख्य पुजारी हूँ। मेरा नाम रविकरण पुजारी है और यहाँ पे काली माता मंदिर के प्रांगण में बहुत बड़ा विशाल जागरण हो रहा है, जिसमें रोशन रोशन प्रिंस जी यहाँ पे मुख्य भजन गायक गायक हैं। और यहाँ पे कितनी लंबी लंबी लाइनें लगी, लोग माता रानी का आशीर्वाद लेकर के बालाजी के चरणों में आशीर्वाद लेंगे और वहाँ पे भजन सुनने के लिए रोशन जी का इंतजार कर रहे हैं।
ਕਿਤਨੇ ਭਕਤੋਂ की आने की उम्मीद है?
भक्तों की देखो अनगिनत, अभी तक देखो शाम से लाइन लगी सात बजे से, अभी तो लाइन कतार चल रही है, कुछ उम्मीद नहीं कहा जा सकता। पाँच सात हजार पब्लिक तो आएगी, इससे ऊपर भी दस हजार आइडिया तो दस हजार का है तकरीबन आएगी।